ਨਾ ਆ ਕੀ ਕਰੀ ਜਾਂਦੇ ਹੋ? ਕੱਪੜੇ ਕੱਢ ਕੱਢ ਸਿੱਟੀ ਜਾਂਦੇ ਹੋ।
ਉਹ ਮੈਂ ਬਨੈਣ ਲੱਭਦਾ ਸੀ ਆਪਣੀ।
ਕਿਉਂ?
ਪੋਚਾ ਲਾਉਣਾ ਸੀ। ਮੋਟੇ ਦਿਮਾਗ ਵਾਲੀਏ, ਨਹਾਉਣਾ ਹੈ ਮੈਂ।
ਨਾ ਕੱਲ ਤਾਂ ਤੁਸੀਂ ਨਹਾ ਕੇ ਆਏ ਹੋਗੇ।
ਕਿਉਂ, ਅੱਜ ਟੈਂਕੀ 'ਚ ਪਾਣੀ ਮੁੱਕ ਗਿਆ?
ਪਾਣੀ ਤਾਂ ਹੈ, ਪਰ ਬਨੈਣ ਨਹੀਂ ਹੈਗੀ। ਅੱਜ ਨਹਾਉਣਾ ਨਾ ਕੈਂਸਲ ਕਰ ਦਿਓ।
ਕਿਉਂ ਕਰਦੇ ਆ? ਤਿੰਨ ਬਨੈਣਾਂ ਹੈ ਮੇਰੇ ਕੋਲ, ਤੂੰ ਕਹਿੰਦੀ ਹੈ ਨਹੀਂ।
ਉਹ ਤਿੰਨ ਬਨੈਣਾਂ ਚੋਂ ਇੱਕ ਬਨੈਣ ਤਾਂ ਤੁਸੀਂ ਪਾਈ ਰੱਖੀ ਐ।
ਫਿਰ ਬਾਕੀ ਦੀਆਂ ਦੋ?
ਉਹ ਤਾਂ ਮਸ਼ੀਨ 'ਚ ਪਈਆਂ ਧੋਣ ਵਾਲੀਆਂ।
ਫਿਰ ਧੋ ਨਹੀਂ ਸੀ ਸਕਦੀ ਉਹਨਾਂ ਨੂੰ?
ਨਾ ਮੈਨੂੰ ਕੀ ਸੁਪਨਾ ਆਉਂਦਾ ਸੀ ਵੀ ਤੁਸੀਂ ਅੱਜ ਨਹਾਉਣਾ ਹੈ? ਪਹਿਲਾਂ ਤਾਂ ਤੁਸੀਂ ਚਾਰ ਚਾਰ ਦਿਨ ਨਹੀਂ ਸੀ ਨਹਾਉਂਦੇ, ਤਾਂ ਮੈਂ ਕੱਪੜੇ ਨਹੀਂ ਧੋਤੇ।
ਮੈਂ ਚਾਹੇ 4 ਦਿਨ ਨਾ ਨਹਾਵਾਂ, ਮੈਂ ਚਾਹੇ 10 ਦਿਨ ਨਾ ਨਹਾਵਾਂ, ਪਰ ਤੂੰ ਤਾਂ ਮੇਰੇ ਕੱਪੜੇ ਧੋ ਦਿਆ ਕਰ।
ਦੇਖੋ ਜੀ, ਜਦੋਂ ਮੈਨੂੰ ਪਤਾ ਹੁੰਦਾ ਤੁਸੀਂ ਰੋਟੀ ਨਹੀਂ ਖਾਣੀ, ਫਿਰ ਮੈਂ ਰੋਟੀ ਨਹੀਂ ਬਣਾਉਂਦੀ ਨਾ।
ਫਿਰ ਕੀ ਮਤਲਬ ਤੇਰਾ?
ਮਤਲਬ ਇਹੀ ਹੈ, ਜੇ ਮੈਂ ਰੋਟੀ ਬਣਾਉਣੀ ਆ ਫਿਰ ਉਹ ਪਈ ਪਈ ਬੇਹੀ ਨਹੀਂ ਹੋ ਜਾਂਦੀ?
ਬੇਹੀ? ਉਹ ਕੀ ਕਹੀ ਜਾਨੀ ਹੈ, ਮੇਰੀ ਸਮਝ ਨਹੀਂ ਆ ਰਹੀ।
ਉਹ ਇੱਕ ਤਾਂ ਤੁਹਾਨੂੰ ਮੇਰੀ ਗੱਲ ਕਹੀ ਦਾ ਮਤਲਬ ਸਮਝ ਨਹੀਂ ਆਉਂਦਾ ਹੈਗਾ। ਮੈਂ ਆਖਿਆ ਤੁਸੀਂ ਅੱਜ ਨਹਾਉਣਾ ਨਹੀਂ ਤਾਂ ਮੈਂ ਕੱਪੜੇ ਨਹੀਂ ਧੋਤੇ। ਕੱਲ ਵੀਰਵਾਰ ਹੈਗਾ।
ਉਹ ਜੇ ਕੱਲ ਵੀਰਵਾਰ ਹੈ ਤੇ ਜਿਹੜੀ ਮੈਂ ਸੋਮਵਾਰ ਨੂੰ ਉਤਾਰੀ ਸੀ ਬਨੈਣ, ਉਹ ਮੰਗਲਵਾਰ ਨੂੰ ਧੋ ਦਿੰਦੀ।
ਪਹਿਲਾਂ ਰੋਜ਼ ਨਹਾਇਆ ਕਰ, ਫਿਰ ਧੋ ਦਿਆ ਕਰੂੰਗੀ ਮੈਂ ਕੱਪੜੇ। ਆਪ ਨੂੰ ਤਾਂ ਪਤਾ ਨਹੀਂ ਹੁੰਦਾ ਵੀ ਮੈਂ ਕਿਸ ਦਿਨ ਨਹਾਉਣਾ ਹੈਗਾ। ਨਾਲੇ ਇਹ ਤੇਰੇ ਫਾਲਤੂ ਦੇ ਕੰਮ ਜੇ ਨਾ ਮੈਥੋਂ ਨਹੀਂ ਹੁੰਦੇ।
ਫਾਲਤੂ ਦੇ ਕੰਮ? ਫਿਰ ਅੱਜ ਤੋਂ ਬਾਅਦ ਤੂੰ ਮੇਰਾ ਕੋਈ ਕੰਮ ਨਾ ਕਰੀਂ, ਮੈਂ ਆਪਣੇ ਆਪ ਕਰ ਲੂੰਗਾ।
ਠੀਕ ਹੈ, ਫਿਰ ਆਪਣਾ ਕੰਮ ਕਰਨ 'ਚ ਵੀ ਕੀ ਹਰਜ ਹੈ? ਪਾਣੀ ਦਾ ਗਲਾਸ ਤਾਂ ਚੱਕ ਕੇ ਪੀਤਾ ਨਹੀਂ ਜਾਂਦਾ, ਕਰੂਗਾ ਇਹ ਸਾਰੇ ਕੰਮ, ਡਰਾਮੇਬਾਜ਼ ਨਾ ਹੋਵੇ ਜੇ। ਸੁਣਿਓ ਜੀ, ਤੁਹਾਡੇ ਵਾਸਤੇ ਰੋਟੀ ਪਾ ਕੇ ਲਿਆਵਾਂ?
ਕੋਈ ਲੋੜ ਨਹੀਂ, ਮੈਂ ਆਪਣੀ ਰੋਟੀ ਸਬਜ਼ੀ ਆਪੇ ਬਣਾ ਲੂੰਗਾ।
ਨਾ ਜਿਹੜੀ ਫਿਰ ਮੈਂ ਰੋਟੀ ਸਬਜ਼ੀ ਬਣਾ ਰੱਖੀ ਹੈ, ਉਹ ਕੀ ਮੈਂ ਆਪਦੀ ਮਾਂ ਨੂੰ ਖਵਾਵਾਂ?
ਚਾਹੇ ਤੂੰ ਆਪਣੀ ਮਾਂ ਨੂੰ ਖਵਾ, ਚਾਹੇ ਤੂੰ ਆਪਣੇ ਪਿਓ ਨੂੰ ਖਵਾ, ਮੈਨੂੰ ਕੀ? ਮੇਰੇ ਕੰਮ ਤਾਂ ਤੈਨੂੰ ਫਾਲਤੂ ਲੱਗਦੇ ਨੇ।
ਉਹ ਤਾਂ ਜੀ ਸਵੇਰੇ ਤਾਂ।
ਉਹ ਬੱਸ ਕਰ, ਮੈਨੂੰ ਆਉਂਦੀ ਹੈ ਰੋਟੀ ਸਬਜ਼ੀ ਬਣਾਉਣੀ, ਮੈਂ ਬਣਾ ਲੂੰਗਾ ਆਪੇ। ਵੱਡੀ ਡਰਾਮੇਬਾਜ਼।
ਬੂ ਮੈਂ ਮਰ ਜਾਂ, ਕਿੰਨਾ ਭੁਚਾਲ ਪਾ ਕੇ ਗਿਆ ਰਸੋਈ 'ਚ। ਮੈਨੂੰ ਤਾਂ 2 ਘੰਟੇ ਲੱਗ ਜਾਣਗੇ ਚੱਕ ਪਚੱਕ ਕਰਦੀ ਨੂੰ।
ਉੱਠ ਗਏ ਜੀ ਤੁਸੀਂ?
ਨਾ ਨਾ, ਹਲੇ ਤਾਂ ਮੈਂ ਸੁੱਤਾ ਹੀ ਪਿਆ।
ਚਾਹ ਬਣਾਵਾਂ ਤੁਹਾਡੇ ਵਾਸਤੇ?
ਕੋਈ ਲੋੜ ਨਹੀਂ ਮੇਰੇ ਵਾਸਤੇ ਕੋਈ ਕੰਮ ਕਰਨ ਦੀ, ਮੈਨੂੰ ਆਉਂਦੀ ਹੈ ਚਾਹ ਬਣਾਉਣੀ, ਆਪੇ ਬਣਾ ਲੂੰਗਾ ਮੈਂ।
ਰਸੋਈ 'ਚ ਜਾ ਕੇ ਚਾਹ ਬਣਾਉਂਗੇ?
ਹੋਰ ਤੇਰੇ ਸਿਰ 'ਚ ਬਣਾਉਂਗਾ? ਰਸੋਈ 'ਚ ਹੀ ਬਣਦੀ ਹੈ ਚਾਹ, ਵੱਡੀ ਡਰਾਮੇਬਾਜ਼।
ਹੈ ਹੈ, ਹੁਣ ਫੇਰ ਗਾਹ ਪਾ ਕੇ ਆ ਜਾਊਗਾ। ਮੈਂ ਤਾਂ ਸਵੇਰੇ 2 ਘੰਟੇ ਲਾ ਕੇ ਮਸਾਂ ਰਸੋਈ ਸਾਫ਼ ਕਰੀ ਹੈ, ਹੁਣ ਪਤਾ ਨਹੀਂ ਕਿੰਨਾ ਕੁ ਗਾਹ ਪਾ ਕੇ ਆਊਗਾ। ਹੈ ਹੈ, ਇਹ ਚਾਹ ਬਣਾ ਕੇ ਗਿਆ ਕਿ ਰਸੋਈ ਨੂੰ ਚਾਹ ਪਿਆ ਕੇ ਗਿਆ? ਇਹ ਜੀ ਸੁਣਿਓ।
ਹਾਂ ਬੋਲ, ਕੀ ਕਹਿਣੀ ਹੈ?
ਆ ਦੇਖੋ, ਮੈਂ ਤੁਹਾਡੇ ਵਾਸਤੇ ਨਾ ਚਾਰ ਬਨਾਨਾ ਲੈ ਕੇ ਆਈ ਸੀ। ਨਹੀਂ ਜੀ, ਤੁਹਾਨੂੰ ਮੇਰੀ ਸਹੁੰ, ਜੇ ਅੱਜ ਤੋਂ ਬਾਅਦ ਤੁਸੀਂ ਕੋਈ ਘਰ ਦਾ ਕੰਮ ਕੀਤਾ।
ਉਹ ਤਾਂ ਠੀਕ ਆ, ਪਰ ਮੈਂ ਵੀ ਅੱਜ ਆਪਣੇ ਵਾਸਤੇ ਪੰਜ ਬਨਾਨਾ ਲੈ ਕੇ ਆਇਆ ਸੀ।
ਠੀਕ ਆ।
ਸਤਿ ਸ੍ਰੀ ਅਕਾਲ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਤੇ ਸ਼ੇਅਰ ਵੀ ਕਰਿਓ ਜੀ। ਸਤਿ ਸ੍ਰੀ ਅਕਾਲ।